ਅੱਛਾ, ਤੇ ਜਿਸ ਤਰੀਕੇ ਨਾਲ ਤੁਸੀਂ ਇੰਨੀ ਸਟਰਗਲ ਦੇਖੀ, ਕਦੋਂ ਸੋਚ ਲਿਆ ਸੀ, ਮਨ ਦੇ ਵਿੱਚ ਧਾਰ ਲਿਆ ਸੀਗਾ ਕਿ ਹਾਂ ਬਈ ਹੁਣ ਮੈਂ ਸਿੰਗਰ ਬਣਨਾ, ਇਹੀ ਲਾਈਨ ਨੂੰ ਚੂਜ਼ ਕਰਨਾ, ਜ਼ਿੰਦਗੀ ਦੇ ਵਿੱਚ ਚਾਹੇ 100 ਔਂਕੜ ਆਵੇ ਪਰ ਇੱਕ ਚੰਗਾ ਕਲਾਕਾਰ ਬਣ ਕੇ ਸਭ ਦਾ ਦਿਲ ਜਿੱਤਣਾ?
ਮੇਰੇ ਪਿਤਾ ਜੀ ਸੂਬੇਦਾਰ ਕਰਨੈਲ ਸਿੰਘ, ਦਿਆਲਪੁਰ ਦੇ ਲੰਬੜਦਾਰ ਸਾਹਿਬ, ਉਹਨਾਂ ਨੇ ਮੈਨੂੰ ਸਿਖਾਇਆ ਸੀ ਕਿ ਆਪਣਾ ਕੰਮ ਕਰੋ। ਜਾਂ ਉਹਨਾਂ ਨੇ ਇਹ ਵੀ ਗੱਲ ਦੱਸੀ, ਨੇਕੀ ਕਰ ਕੂਏ ਮੇਂ ਡਾਲ। ਜਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੇ ਆਈਡੀਅਲ ਨੇ, ਉਹਨਾਂ ਨੇ ਵੀ ਇੱਕ ਗੱਲ ਦੱਸੀ ਹੋਈ ਹੈ ਕਿ life of the second name struggle.
ਹੂੰ
ਉਸ ਗੱਲਾਂ ਨਾਲ ਮੈਂ ਚੱਲਦਾ ਰਿਹਾ ਤੇ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਉਹ ਮੇਰੇ ਤੇ ਬੜਾ ਹੱਥ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਪਦਮ ਸ਼੍ਰੀ ਨੇ।
ਹੂੰ
ਤੇ ਮੈਂ ਆਪਣੀ ਜੌਬ ਦੇ ਨਾਲ ਆਪਣੇ ਸੌਰੀ ਆਪਣੇ ਗਾਉਣੇ ਵਜਾਉਣੇ ਦੇ ਨਾਲ ਮੈਂ ਗੌਰਮੈਂਟ ਮੁਲਾਜ਼ਮ ਵੀ ਰਿਹਾ, ਗੌਰਮੈਂਟ ਡਿਊਟੀ ਵੀ ਕੀਤੀ।
ਹੂੰ ਜੀ।
ਤੇ ਉਹ ਮੈਂ ਸਿਰਫ ਆਪਣੇ ਪਿਤਾ ਜੀ ਦੇ ਆਸ਼ੀਰਵਾਦ ਸਦਕਾ, ਉਹਨਾਂ ਦੇ ਮੋਟੀਵੇਟ ਸਦਕਾ ਤੇ ਜਿਹੜੇ ਮੇਰੇ ਆਈਡੀਅਲ ਡਾਕਟਰ ਭੀਮ ਰਾਓ ਅੰਬੇਦਕਰ ਜਿਹੜਾ ਮੈਨੂੰ ਦੱਸਿਆ ਸੀ। ਬਾਕੀ ਗੌਰਮੈਂਟ ਜੌਬ ਕਰਨੀ ਤੁਹਾਨੂੰ ਪਤਾ ਹੀ ਹੈ ਕਿ ਆਹ ਲੱਭਣੀ ਔਰ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਸਾਹਮਣੇ ਸਿਲੈਕਟ ਹੋ ਕੇ ਪੰਜਾਬ ਸਰਕਾਰ ਦੇ ਵਿੱਚ PRO department 'ਚ ਲੱਗਣਾ ਬੜਾ ਔਖਾ ਸੀ।
ਹੂੰ ਹੂੰ ਇੰਨੀ ਵੱਡੀ ਪੋਸਟ ਲੈਣ ਦੇ ਬਾਵਜੂਦ ਫਿਰ ਤੁਸੀਂ ਉਸ ਠੋਕਰ ਮਤਲਬ ਨੌਕਰੀ ਨੂੰ ਹਨਾ ਛੱਡ ਦਿੱਤਾ?
ਨਹੀਂ, ਮੈਂ ਚਾਹੁੰਦਾ ਸੀ ਕਿ ਜਦੋਂ ਮੇਰਾ ਨਾਮ ਬਣ ਜਾਵੇ, ਚਾਰ ਬੰਦੇ ਮੈਨੂੰ ਜਾਣਨ।
ਹੂੰ
ਮੇਰੇ ਉਸਤਾਦ ਸ਼੍ਰੀ ਕੁਲਦੀਪ ਮਾਨ ਸਾਹਿਬ ਨੇ ਵੀ ਇਹੀ ਗੱਲ ਕਹੀ ਸੀਗੀ ਜਿਉਂਦੇ ਜੀ ਕਿ ਮੈਂ ਕਿਹਾ ਉਸਤਾਦ ਜੀ, ਮੈਂ ਹੁਣ ਮੈਨੂੰ ਚਾਰ ਪ੍ਰੋਗਰਾਮ ਆਉਂਦੇ ਨੇ ਤੇ ਮਹੀਨੇ ਦੀ ਐਵਰੇਜ ਮੇਰੀ 10 ਦੀ ਹੈ, 12 ਦੀ ਹੈ ਜਾਂ 15 ਦੀ ਹੈ। ਕਹਿੰਦੇ ਜਦੋਂ ਤੇਰੇ ਕੋਲ ਪ੍ਰੋਗਰਾਮ ਨਾ ਹੋਏ ਫੇਰ? ਮੈਂ ਕਿਹਾ ਕੋਈ ਨਹੀਂ, ਮੈਂ ਪੂਰਾ ਸਟਰਗਲ ਕਰਦਾ ਰਹੂੰਗਾ ਜ਼ਿੰਦਗੀ ਦੇ ਨਾਲ, ਲੋਕਾਂ ਦੇ ਨਾਲ, ਆਪਣੇ ਸੰਘਰਸ਼ ਦੇ ਨਾਲ ਲੜਦਾ ਰਹੂੰਗਾ।
ਹੂੰ
ਤੇ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਠੋਕਰ ਮਾਰੀ ਜਿਹੜਾ ਤੁਹਾਡੇ ਸ਼ਬਦ ਮੂੰਹ ਚੋਂ ਨਿਕਲਿਆ, ਨਹੀਂ, ਨੌਕਰੀ ਮੇਰੀ ਮੈਂ ਹਿੱਕ ਨਾਲ ਲਾ ਕੇ ਰੱਖੀ। ਨੌਕਰੀ ਨੇ ਮੈਨੂੰ ਸਿਖਾਇਆ ਬੜਾ, ਗੌਰਮੈਂਟ ਜੌਬ ਨੇ, ਠੀਕ ਨਹੀਂ ਗੱਲ? ਨੌਕਰੀ ਨੇ ਮੈਨੂੰ, ਗੌਰਮੈਂਟ ਜੌਬ ਨੇ ਮੈਨੂੰ ਲੋਕਾਂ ਨਾਲ ਉਹਨਾਂ ਦੀ ਬਾਡੀ ਲੈਂਗੁਏਜ ਪੜ੍ਹਨੀ, ਮਾਈਂਡ ਲੈਂਗੁਏਜ ਪੜ੍ਹਨੀ, ਔਰ ਜਰਨਲਿਸਟ ਜਿਹੜਾ ਕਿ ਲੋਕਾਂ ਦੇ ਨਾਲ ਰਹਿਣਾ, IPS ਦੇ ਨਾਲ, PCS ਦੇ ਨਾਲ, IAS ਦੇ ਨਾਲ, ਜੱਜ ਸਾਹਿਬਾਂ ਦੇ ਨਾਲ, ਚਾਹੇ ਉਹ ਹਾਈ ਕੋਰਟ ਦਾ ਹੋਵੇ, ਚਾਹੇ ਸੈਸ਼ਨ ਕੋਰਟ ਦਾ ਹੋਵੇ, ਚਾਹੇ ਉਹ ਕੋਈ ਵੱਡਾ ਸੁਪਰੀਮ ਕੋਰਟ ਦਾ ਹੋਵੇ, ਉਹਨਾਂ ਕੋਲ ਗੱਲਾਂ ਸਿੱਖਣੀਆਂ।
ਹੂੰ
ਨੌਕਰੀ ਨੇ ਮੈਨੂੰ ਬਹੁਤ ਕੁਝ ਸਿਖਾਇਆ।
ਹੂੰ
ਪਬਲਿਕ ਰਿਲੇਸ਼ਨ ਡਿਪਾਰਟਮੈਂਟ ਕਪੂਰਥਲੇ ਨੇ।
ਜੀ। ਤੇ ਅੱਜ ਤੁਸੀਂ ਹਰੇਕ ਮੇਲੇ ਦੀ ਸ਼ਾਨ ਬਣ ਜਾਂਦੇ ਹੋ। ਜਦੋਂ ਫਸਟ ਟਾਈਮ ਸਟੇਜ ਤੇ ਚੜ੍ਹੇ ਸੀ ਤੇ ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਸ ਜੀ, ਉਦੋਂ ਲੈਕਚਰ ਸਟੈਂਡ ਦੇ ਮੂਹਰੇ ਮੈਂ ਖੜਾ ਸੀਗਾ। ਮੈਂ ਲੈਕਚਰ ਸਟੈਂਡ ਬਣਾਉਣ ਵਾਲੇ ਦਾ ਤੇ ਜਿਹਨੇ ਰੱਖਿਆ ਉਹਦਾ ਧੰਨਵਾਦ ਆ ਕਿ ਲੈਕਚਰ ਸਟੈਂਡ ਦੇ ਪਿੱਛੇ ਖੜੇ ਬੰਦੇ ਦੀਆਂ ਜਿਹੜੀਆਂ ਲੱਤਾਂ ਕੰਬਦੀਆਂ ਹੁੰਦੀਆਂ ਨਾ, ਉਹ ਨਹੀਂ ਲੋਕਾਂ ਨੂੰ ਦੀਂਹਦੀਆਂ।
ਹੂੰ ਹੂੰ ਜੀ।
ਠੀਕ ਨਹੀਂ ਗੱਲ? ਤੇ ਉਹ ਲੈਕਚਰ ਸਟੈਂਡ ਵਾਲਿਆਂ ਦਾ ਬਹੁਤ ਬਹੁਤ ਪਹਿਲਾ ਇਹੀ ਐਕਸਪੀਰੀਅੰਸ ਹੁੰਦਾ ਕਿ ਬੰਦਾ ਕੰਬਦਾ ਤੇ ਇੱਕ ਬੰਦਾ ਚੜ੍ਹ ਗਿਆ ਸਟੇਜ ਤੇ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਕਿ ਬੰਦਾ ਇੱਕ ਸਟੇਜ ਤੇ ਚੜ੍ਹ ਗਿਆ ਤੇ ਉਹ ਕਹਿੰਦਾ ਕੋਈ ਗੱਲ ਹੀ ਨਹੀਂ dialpuri, ਤੂੰ ਬੋਲਦਾ ਤਾਂ ਮੈਂ ਵੀ ਬੋਲੂੰਗਾ ਸਟੇਜ ਤੇ, ਠੀਕ ਨੀ ਗੱਲ, ਜਾਂ ਮਾਈਕ ਦੇ ਵਿੱਚ।
ਹੂੰ
ਤੇ ਮਾਈਕ ਲੈ ਕੇ ਚੜ੍ਹ ਗਿਆ। ਉਹ ਮੂਹਰੇ ਆਡੀਅੰਸ ਵਿੱਚ ਹੀ, ਪਿੱਛੇ ਪਿੰਡ ਦੀ ਗੱਲ, ਪਿੱਛੇ ਸੀਗੇ ਛਪੈਦੇ ਦਰਖਤ, ਲੰਬੇ ਲੰਬੇ ਦਰਖਤ।
ਹੂੰ ਜੀ।
ਤੇ ਉਹਨੇ ਕਿਹਾ, ਸਤਿ ਸ਼੍ਰੀ ਅਕਾਲ ਭੈਣ ਭਰਾਵੋ। ਭੁੱਲ ਗਿਆ, ਲੋਕਾਂ ਨੂੰ ਦੇਖ ਕੇ ਭੁੱਲ ਗਿਆ, ਵਾਈਬ੍ਰੇਸ਼ਨ ਆ ਰਹੀਆਂ ਸੀ ਲੋਕਾਂ ਦੀਆਂ।
ਅੱਛਾ। ਹੂੰ
ਤੇ ਸਤਿ ਸ਼੍ਰੀ ਅਕਾਲ ਜੀ, ਦੂਜੀ ਵਾਰੀ ਫੇਰ ਸਤਿ ਸ਼੍ਰੀ ਅਕਾਲ। ਬੰਦੇ ਬੰਦੇ ਹੁੰਦੇ ਤੇ ਸ਼ਬੈਦੇ ਸ਼ਬੈਦੇ ਹੁੰਦੇ। ਦੇਖੋ, ਬੰਦਾ ਤਿਆਰੀ ਕਰਕੇ ਬੰਦਾ ਚੜ੍ਹਦਾ ਸਟੇਜ ਤੇ, ਬੋਲਣਾ, ਮਾਈਕ ਤੇ ਬੋਲਣਾ, ਬੜਾ ਐਕਸਪੀਰੀਅੰਸ ਬਹੁਤ ਜ਼ਿਆਦਾ ਬੰਦੇ ਨੂੰ ਚਾਹੀਦਾ ਕਿ ਕਿਉਂਕਿ ਬੇਹਿੰਮਤੇ ਨੇ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜੰਮਣ ਵਾਲੇ ਤਾਂ ਜੰਮ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੇ ਜਿਹੜੇ ਘਰੋਂ ਬਣਾ ਕੇ ਨਿਕਲਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਅੱਛਾ। ਹਾਂ। ਹੂੰ
ਦੋਸਤੋ, ਨਕਸ਼ਾ ਜਿਹੜੇ ਤੁਸੀਂ ਕਿਸੇ ਨੇ ਵੀ ਜਿਹੜਾ ਮੇਰਾ ਪੌਡਕਾਸਟ ਦੇਖ ਰਿਹਾ, ਤੁਸੀਂ ਜੇ ਨਕਸ਼ਾ ਆਪ ਬਣਾਉਣਾ ਹੈ ਤੇ ਜਿਹੜੇ ਰੰਗ ਹੈ ਪਰਮਾਤਮਾ ਦੇ ਭਰਨੇ।
ਸੋ ਗੱਲਾਂ ਚੱਲਦੀਆਂ ਪਈਆਂ ਨੇ ਤੇ ਇੱਕ ਹੋਰ ਗੀਤ ਸੁਣ ਲਈਏ ਤੁਹਾਡੀ ਜ਼ੁਬਾਨੀ।
ਹਾਂ, ਗੱਲਾਂ ਜੀ ਨਾਲੇ ਗੱਲਾਂ ਨਾਲੇ ਗੀਤ ਹੈ ਨਾ ਜੀ।
ਬਿਲਕੁਲ ਬਿਲਕੁਲ।
ਉਸ ਤੋਂ ਪਹਿਲਾਂ ਨਾ ਮੈਂ ਡਾਕਟਰ ਗੁਰਭਜਨ ਗਿੱਲ ਨੇ
ਹੂੰ
ਐਗਰੀਕਲਚਰ ਯੂਨੀਵਰਸਿਟੀ ਤੋਂ, ਮੇਰੇ ਬਹੁਤ ਹੀ ਮੇਰੇ ਆਲੋਚਕ ਵੀ ਨੇ, ਮੇਰੇ ਆਈਡਲ ਵੀ ਨੇ, ਮੈਨੂੰ ਬਹੁਤ ਹੀ ਪਿਆਰ ਕਰਦੇ ਨੇ ਹਮੇਸ਼ਾ। ਮੈਨੂੰ ਇਹ ਆਹ ਗਾਣਾ ਇੱਦਾਂ, ਉਹਨਾਂ ਦੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਫਿਰ ਮੈਂ ਗਾਣਾ ਸਾਂਝੀ ਕਰਾਂਗਾ।
ਜੀ।
ਅੱਜ ਕੱਲ੍ਹ ਡਾਕਟਰ ਗੁਰਭਜਨ ਗਿੱਲ ਨੇ ਕਿ ਉਂਝ ਤਾਂ ਉਹ ਵੱਡੇ ਘਰ ਜਾਂਦਾ ਹੈ, ਉਂਝ ਤਾਂ ਉਹ ਵੱਡੇ ਵੱਡੇ ਘਰ ਜਾਂਦਾ ਹੈ, ਵਿੱਚ ਸਮੁੰਦਰਾਂ ਦੇ ਜਾ ਕੇ ਦਰਿਆ ਵੀ ਮਰ ਜਾਂਦਾ ਹੈ।
ਹੂੰ ਹੂੰ
ਸੁਣਿਓ, ਵਿੱਚ ਸਮੁੰਦਰਾਂ ਦੇ ਜਾ ਕੇ ਦਰਿਆ ਵੀ ਮਰ ਜਾਂਦਾ ਹੈ, ਉਹ ਗਰਦਨ ਸਿੱਧੀ ਕਰਨ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ।
ਹੂੰ
ਅਸੀਂ ਮੈਨੂੰ 25 26 27 27 ਸਾਲ ਹੋ ਗਏ, ਮੇਰੇ ਖਿਆਲ ਤੁਹਾਡੀ ਇੰਨੀ ਕੁ ਏਜ ਹੀ ਹੋਣੀ ਹੈ ਨਾ।
ਹੂੰ
ਤੇ ਗਰਦਨ ਸਿੱਧੀ ਕਰਨ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਨੀਵੀਂ ਪਾ ਕੇ ਵੀ ਸਰ ਜਾਂਦਾ। ਮੈਂ ਕਦੇ ਨਾ ਆਪਣੇ ਵਿਊ ਜਿਹੜੇ ਕਿ ਅੱਜ ਕੱਲ੍ਹ ਵੀ ਚੈਨਲਾਂ ਤੇ ਵੀ ਤੁਸੀਂ ਆਹ ਤੁਹਾਡੀ ਜਿਹੜੀ ਪੋਸਟ ਹੈ, ਇਹ ਬੋਡਕਾਸਟ ਹੈ ਵੀ ਇਹਨੂੰ ਪੈਸੇ ਭਰੋ ਨਾ, ਬੇਸ਼ਰਮਾਂ ਦਾ ਨੀਵੀਂ ਪਾ ਕੇ।
ਹਾਂ, podcast।
ਮੈਂ ਕਦੀ ਐਡ ਨਹੀਂ ਕੀਤੀ, ਕਦੀ ਪ੍ਰੋਮੋ ਤੇ ਜ਼ੋਰ ਨਹੀਂ ਦਿੱਤਾ ਤੇ ਕਦੀ ਆਪਣੇ ਵਿਊ ਨਹੀਂ ਵਧਾਏ, ਆਹ ਸ਼ੇਅਰ ਕਰੋ, ਆਹ ਲਾਈਕ ਕਰੋ।
ਹੂੰ
ਮੈਂ ਆਪਣੇ ਰੱਬ ਕੋਲ ਡਰ ਕੇ ਕਹਿੰਦਾ ਜੀ, ਮੈਂ ਆਪਣੇ ਗਾਣੇ ਦੀ ਕਦੀ ਕਿਸੇ ਕੋਲ ਬਾਈਟ ਨਹੀਂ ਕਰਾਈ।
ਹੂੰ
ਮੈਂ ਡਰ ਇਹ ਨਹੀਂ ਕਿ ਕੱਲ੍ਹ ਨੂੰ ਲੋੜ ਵੀ ਪੈ ਸਕਦੀ, ਬਟ ਅੱਜ ਤੱਕ ਕਰਾਈ ਆ, ਕੋਸ਼ਿਸ਼ ਕਰੂੰਗਾ ਕਿ ਮੈਂ ਕਰਾਵਾਂ ਨਾ। ਗਾਣਾ ਤੁਹਾਡੀ ਨਜ਼ਰ ਕਰਨ ਜਾ ਰਿਹਾ, ਹਰਵਿੰਦਰ ਰੋਡਪੁਰੀ ਸਾਹਿਬ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ, ਪੁਰਾਣਾ ਗੀਤ ਹੈ ਕਿ ਝੂਠਿਆ ਤੂੰ ਝੂਠਾ ਝੂਠਾ ਲਾਰਾ ਸਾਨੂੰ ਲਾਇਆ ਵੇ, ਵਤਨਾਂ ਤੋਂ ਦੂਰ ਜਾ ਕੇ ਖੱਤ ਵੀ ਨਾ ਪਾਇਆ ਵੇ, ਆਪ ਚੜ੍ਹ ਕੇ ਜਹਾਜ਼ੇ ਏਅਰਪੋਰਟ ਤੋਂ ਨੀਲੇ ਅੰਬਰਾਂ 'ਚ ਲੁੱਕ ਗਏ, ਤੇਰੇ ਸ਼ਹਿਰ ਚੋਂ ਸੁਨੱਖਿਆਂ ਯਾਰਾਂ ਵੇ ਲੱਗਦਾ ਲਫਾਫੇ ਮੁੱਕ ਗਏ।
ਹੂੰ ਜੀ।
ਹਾਏ ਤੇਰੇ ਸ਼ਹਿਰ ਚੋਂ ਸੁਨੱਖਿਆ ਯਾਰਾ। ਅੱਜ ਕੱਲ੍ਹ ਦੇ ਵੀਡੀਓ ਕਾਲ ਚੱਲਦੀਆਂ, ਪਰ ਜਦੋਂ ਸਾਡਾ ਟਾਈਮ ਸੀ ਨਾ, ਉਦੋਂ ਲਿਫਾਫੇ ਚਿੱਠੀਆਂ ਚੱਲਦੀਆਂ ਹੁੰਦੀਆਂ ਸੀ।
ਹੂੰ
ਤੇ ਮੈਂ ਇੱਕ ਨਾ ਬਹੁਤ ਵਧੀਆ ਝਿੱਜਾ ਸ਼ਬਦ, ਬਹੁਤ ਲੋਕਾਂ ਨੇ ਝਿੱਜਾ ਖਾਲੀ ਛੱਡ ਦਿੱਤਾ, ਨਈਆਂ ਖਾਲੀ ਛੱਡ, ਨਾਣਾ ਖਾਲੀ ਛੱਡ ਦਿੱਤਾ।
ਹੂੰ ਹੂੰ
ਤੇ ਝਿੱਜੇ ਨੂੰ ਮੈਂ ਚਾਹੁੰਦਾ ਕਿ ਮੈਂ ਆਪਣੇ ਪੌਡਕਾਸਟ 'ਚ ਕਿਤੇ ਦੱਸਾਂ ਕਿ ਝੱਲਿਆ ਤੂੰ ਝੱਲ ਕੀਤਾ ਝੱਲੇ ਦਿਲ ਨਾਲ ਵੇ, ਸਾਥੋਂ ਝੱਲੀ ਜਾਂਦੀ ਨਾ ਵਿਛੋੜੇ ਵਾਲੀ ਝਾਲ ਵੇ।
ਹੂੰ
ਜੇ ਆਖੇਗਾ ਪਾਏ ਸੀ ਖੱਤ ਤੈਨੂੰ, ਆਖੇਗਾ ਪਾਏ ਸੀ ਖੱਤ ਤੈਨੂੰ, ਦੱਸ ਕਿਹੜੇ ਰਾਹ 'ਚ ਰੁੱਕ ਗਏ। ਤੇਰੇ ਸ਼ਹਿਰ ਚੋਂ ਸੁਨੱਖਿਆ ਯਾਰਾ ਵੇ, ਲੱਗਦਾ ਲਿਫਾਫੇ ਮੁੱਕ ਗਏ। ਓੜਪੁਰੀ ਸਾਹਿਬ ਬਹੁਤ ਵਧੀਆ ਤੇ ਵੱਡੇ ਗੀਤਕਾਰ ਨੇ। ਇਹਦੀ ਮੈਂ ਇੱਕ ਨਾ ਬਹਿਰ ਰੱਖ ਕੇ ਸੱਤਾ ਕੋਟ ਦੀ ਵਾਲਾ ਸਾਹਿਬ, ਉਹਨਾਂ ਦੀ ਨਜ਼ਰ ਹੈ, ਉਹਨਾਂ ਨੇ ਕੀਤਾ ਮੈਨੂੰ ਗਾਣਾ ਕਿ ਸਰੋਂ ਹੱਥਾਂ ਤੇ ਜਮਾ ਕੇ ਅਸੀਂ ਵੇਖੀ ਆ।
ਹੂੰ
ਸਰੋਂ ਅੱਜ ਕੱਲ ਸਿਆਲ ਆ, ਸਰੋਂ ਦਾ ਸਾਗ ਜਿਹੜਾ ਤੇ ਜਾਂ ਸਰੋਂ ਦਾ ਤੇਲ ਕਦੀ ਜੰਮਦਾ ਨਹੀਂ, ਠੀਕ ਨੀ ਗੱਲ?
ਜੀ। ਹੂੰ ਹੂੰ ਬਿਲਕੁਲ।
ਆ ਜਿਹੜੇ ਡੁਪਲੀਕੇਟ ਤੇਲ ਨੇ, ਜਿਹੜੀਆਂ ਐਡਾਂ ਬਹੁਤ ਆਉਂਦੀਆਂ, ਉਹ ਜੰਮ ਜਾਂਦਾ।
ਹੂੰ।
ਪਰ ਸਰੋਂ ਹੱਥਾਂ ਤੇ ਜਮਾ ਕੇ ਅਸੀਂ ਵੇਖੀ ਆ, ਪੀੜ ਪਿੰਡੇ ਤੇ ਹੰਢਾ ਕੇ ਅਸੀਂ ਵੇਖੀ ਆ। ਹੰਝੂ ਸਾਰੀ ਸਾਰੀ ਰਾਤ ਤਾਈਓ ਅੱਖੀਆਂ ਚ ਤੇ ਪੱਤੇ ਪਰੈਣ ਵਗਦੇ। ਉਹ ਬੰਦੇ ਆਪਣੇ ਹੀ ਮਾਰਦੇ ਨੇ ਮਿੱਤਰੋ, ਬੇਗਾਨਿਆਂ ਦੇ ਨਾਂ ਲੱਗਦੇ। ਬੰਦੇ ਆਪਣੇ ਹੀ ਮਾਰਦੇ ਨੇ ਮਿੱਤਰੋ, ਬੇਗਾਨਿਆਂ ਦੇ ਨਾਂ ਲੱਗਦੇ। ਗਾਣੇ ਤਾਂ ਬਹੁਤ ਹੈ।